ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਮਾਤਾ ਗੰਗਾ ਜੀ ਕਹਿੰਦੇ ਨੇ, ਦੁਨੀਆ ਦੀਆਂ ਬੇਨਤੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਤੁਹਾਡੇ ਦਰੋਂ ਘਰੋਂ ਆਉਂਦੇ ਨੇ ਲੋਕ, ਪੁੱਤਰ ਪਰਿਵਾਰ ਸਭ ਕੁਝ ਮਿਲਦਾ ਹੈ, ਮੇਰੀ ਝੋਲੀ ਵਿੱਚ ਵੀ ਦਾਤ ਪਾ ਦਿਓ, ਮੇਰੀ ਨਿਸੱਖਣੀ ਦੀ ਝੋਲੀ ਵੀ ਭਰ ਦਿਓ। ਤੇ ਮਹਾਰਾਜ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਨੇ ਗੰਗੇ, ਜਿਹੜਾ ਰਸਤਾ ਜਿਹੜਾ ਮਾਰਗ ਬਾਕੀਆਂ ਦੇ ਲਈ ਏ, ਉਹੀ ਸਾਡੇ ਲਈ ਹੈ। ਕਹਿਣ ਲੱਗੇ ਸਮਝੇ ਨਹੀਂ, ਕਹਿਣ ਲੱਗੇ ਸੇਵਾ ਕਰੋ, ਸਿਮਰਨ ਕਰੋ, ਗੁਰਮੁਖਾਂ ਦੀ ਸੇਵਾ, ਗੁਰਸਿੱਖਾਂ ਦੀ ਸੇਵਾ, ਨਾਮ ਜਪਣ ਵਾਲਿਆਂ ਦੀ ਸੇਵਾ ਦੇ ਨਾਲ ਮਨ ਭਾਵਨਾ ਜਿਹੜੀ ਹੈ ਉਹ ਬਣਦੀ ਏ, ਵਾਹਿਗੁਰੂ ਦੀ ਕਿਰਪਾ ਹੁੰਦੀ ਏ। ਅਰਦਾਸ ਬਾਬਾ ਬੁੱਢਾ ਜੀ ਨੇ ਕੀਤੀ ਤੇ ਦੇਣ ਵਾਲਾ ਕੌਣ? ਦੇਣ ਵਾਲਾ ਮਹਾਰਾਜ ਨੇ ਲਿਖਿਆ ਬਾਣੀ ਦੇ ਵਿੱਚ, ਇਸੇ ਕਰਕੇ ਲਿਖਿਆ, ਗੁਰੂ ਨਾਨਕ ਤੁਠਾ ਕੀਨੀ ਦਾਤ, ਗੁੱਝੀ ਛੰਨੀ ਨਾਹੀ ਬਾਤ। ਉਹਨੇ ਬਖਸ਼ਿਆ ਹੈ, ਉਹਨੇ ਦਿੱਤਾ ਹੈ। ਇਹ ਕੋਈ ਲੁਕੀ ਛੁਪੀ ਹੋਈ ਗੱਲ ਨਹੀਂ ਹੈ।